ਕਈ ਵਾਰ ਆਪਾਂ ਨੂੰ ਇਹ ਲੱਗਦਾ ਕਿ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਹੈ, ਸਭ ਕੁਝ ਬੜਾ ਵਧੀਆ ਹੈ, ਪਰ ਇੱਥੇ ਇੱਕ ਪਲ ਦਾ ਵੀ ਪਤਾ ਨਹੀਂ ਕਿ ਚੰਗੀ ਚੱਲਦੀ ਜ਼ਿੰਦਗੀ ਦੇ ਵਿੱਚ ਕਦੋਂ ਭੁਚਾਲ ਆ ਜਾਵੇ। ਇਸ ਦੇ ਉਲਟ ਜੇ ਆਪਾਂ ਦੇਖੀਏ ਕਿ ਜਦੋਂ ਬੰਦੇ ਦੇ ਮਾੜੇ ਦਿਨ ਹੁੰਦੇ ਆ, ਜ਼ਿੰਦਗੀ ਬੰਦੇ ਨੂੰ ਐਦਾਂ ਲੱਗਦੀ ਹੈ ਕਿ ਮੇਰੀ ਜ਼ਿੰਦਗੀ ਬੜੀ ਮਾੜੀ ਹੈ। ਉਸ ਵਿੱਚ ਵੀ ਕਈ ਵਾਰ ਇੰਨੇ ਚੰਗੇ ਦਿਨ ਆ ਜਾਂਦੇ ਆ ਜਿਸ ਦੀ ਬੰਦੇ ਨੇ ਕਲਪਨਾ ਨਹੀਂ ਕੀਤੀ ਹੁੰਦੀ। ਪਰ ਜਦੋਂ ਚੰਗੇ ਦਿਨ ਹੁੰਦੇ ਨੇ, ਕਈ ਵਾਰ ਉੱਥੇ ਵੀ ਐਦਾਂ ਦਾ ਕੁਝ ਹੋ ਜਾਂਦਾ ਹੈ ਕਿ ਬੰਦੇ ਨੇ ਉਹ ਚੀਜ਼ ਸੋਚੀ ਵੀ ਨਹੀਂ ਹੁੰਦੀ। ਬੰਦੇ ਨੂੰ ਲੱਗਦਾ ਕਿ ਐਦਾਂ ਤਾਂ ਹੋ ਹੀ ਨਹੀਂ ਸਕਦਾ, ਪਰ ਇੱਥੇ ਕੁਝ ਵੀ ਸੰਭਵ ਹੈ, ਕੁਝ ਵੀ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। Video ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਜੋ ਸੱਚੀ ਘਟਨਾ ਉਹ ਸ਼ੁਰੂ ਹੁੰਦੀ ਹੈ ਉੱਤਰ ਪ੍ਰਦੇਸ਼ ਦੇ ਗਾਜੀਪੁਰ ਦੇ ਅਧੀਨ ਪੈਂਦਾ ਥਾਣਾ ਨੰਦਗੰਜ। ਇਸ ਦੇ ਅਧੀਨ ਇੱਕ ਢਾਬਾ ਪੈਂਦਾ ਹੈ। ਢਾਬੇ ਦਾ ਨਾਮ ਕਾਸ਼ੀ ਚਾਇਕਾ ਚਾਇਕਾ। ਗੱਲ ਹੈ 8-9 ਜੂਨ 2025 ਦੇ ਤਕਰੀਬਨ ਰਾਤ ਦੇ 1 ਵਜੇ ਦੀ। ਇਸ ਢਾਬੇ ਦੇ ਸਾਹਮਣੇ ਇੱਕ ਸ਼ੈੱਡ ਹੁੰਦਾ ਹੈ, ਟੀਨ ਦਾ ਸ਼ੈੱਡ। ਉਸ ਦੇ ਹੇਠਾਂ ਇੱਕ ਕੁੜੀ ਖੜੀ ਹੁੰਦੀ ਹੈ। ਕੁੜੀ ਦੇ ਟੀ-ਸ਼ਰਟ ਤੇ ਜੀਨ ਪਾਈ ਹੁੰਦੀ ਹੈ। ਕੁੜੀ ਦਾ ਹਾਲ ਬੜਾ ਬੁਰਾ ਸੀ, ਉਹ ਪਰੇਸ਼ਾਨ ਲੱਗ ਰਹੀ ਸੀ, ਉਸ ਦੇ ਵਾਲ ਖਿੰਡੇ ਹੋਏ ਸੀ। ਇਸ ਢਾਬੇ ਤੇ ਇੱਕ ਛੋਟੂ ਨਾਂ ਦਾ ਮੁੰਡਾ ਕੰਮ ਕਰਦਾ ਹੈ। ਉਹ ਉਸ ਕੁੜੀ ਨੂੰ ਦੇਖਦਾ ਤੇ ਕੁੜੀ ਦੇ ਕੋਲ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਭੈਣ ਜੀ, ਤੁਹਾਨੂੰ ਕੀ ਦਿੱਕਤ ਹੈ, ਤੁਸੀਂ ਪਰੇਸ਼ਾਨ ਲੱਗ ਰਹੇ ਹੋ। ਪਰ ਕੁੜੀ ਉਸ ਨੂੰ ਕੁਝ ਵੀ ਨਹੀਂ ਕਹਿੰਦੀ, ਕੁਝ ਵੀ ਨਹੀਂ ਬੋਲਦੀ। ਹੁਣ ਛੋਟੂ ਆਪਣੇ ਢਾਬੇ ਦੇ ਮਾਲਕ ਕੋਲ ਜਾਂਦਾ, ਜਿਸ ਦਾ ਨਾਮ ਸਾਹਿਲ ਜਾਦਵ ਹੁੰਦਾ ਹੈ। ਉਸ ਨੂੰ ਕਹਿੰਦਾ ਕਿ ਇੱਕ ਕੁੜੀ ਖੜੀ ਹੈ ਜਿਸ ਦੇ ਜੀਨ ਅਤੇ ਟੀ-ਸ਼ਰਟ ਪਾਈ ਹੋਈ ਹੈ ਤੇ ਉਸ ਦੇ ਵਾਲ ਖਿੰਡੇ ਹੋਏ ਆ, ਚਲੋ ਤੁਸੀਂ ਮੇਰੇ ਨਾਲ ਚੱਲੋ, ਉਸ ਤੋਂ ਪੁੱਛੋ ਕਿ ਉਸ ਨੂੰ ਕੀ ਪਰੇਸ਼ਾਨੀ ਹੈ, ਕਿਉਂ ਇੱਥੇ ਖੜੀ ਹੈ ਇੰਨੀ ਰਾਤ ਨੂੰ। ਹੁਣ ਸਾਹਿਲ ਛੋਟੂ ਦੇ ਨਾਲ ਉਸ ਕੁੜੀ ਦੇ ਕੋਲ ਜਾਂਦਾ ਹੈ ਤੇ ਕੁੜੀ ਨੂੰ ਪੁੱਛਦਾ ਹੈ ਕਿ ਤੁਹਾਨੂੰ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ, ਤੁਸੀਂ ਖਾਣਾ ਖਾਣਾ ਜਾਂ ਤੁਹਾਨੂੰ ਕੋਈ ਹੋਰ ਜ਼ਰੂਰਤ ਹੈ। ਤਾਂ ਇਹ ਕੁੜੀ ਸਾਹਿਲ ਨੂੰ ਕਹਿੰਦੀ ਹੈ ਕਿ ਮੈਨੂੰ ਫੋਨ ਚਾਹੀਦਾ ਹੈ, ਮੈਂ ਫੋਨ ਕਰਨਾ ਹੈ। ਹੁਣ ਸਾਹਿਲ ਪਹਿਲਾਂ ਤਾਂ ਇਸ ਬਾਰੇ ਸੋਚਦਾ ਕਿ ਇਸ ਨੂੰ ਫੋਨ ਦਿੱਤਾ ਜਾਵੇ ਜਾਂ ਨਾ ਦਿੱਤਾ ਜਾਵੇ, ਪਰ ਫਿਰ ਇਸ ਨੇ ਸੋਚਿਆ ਕਿ ਔਰਤ ਹੈ, ਪਰੇਸ਼ਾਨੀ ਦੇ ਵਿੱਚ ਹੈ, ਇਸ ਨੂੰ ਫੋਨ ਦੇ ਦਿੱਤਾ ਜਾਵੇ। ਹੁਣ ਸਾਹਿਲ ਉਸ ਕੁੜੀ ਨੂੰ ਫੋਨ ਦੇ ਦਿੰਦਾ ਹੈ। ਉਹ ਫੋਨ ਕਰਦੀ ਹੈ ਤੇ ਫੋਨ ਤੇ ਰੋ ਰਹੀ ਸੀ। ਸਾਹਿਲ ਅਤੇ ਛੋਟੂ ਥੋੜੇ ਦੂਰ ਖੜੇ ਸੀ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਇਸ ਕੁੜੀ ਨੇ ਕਿਸ ਨਾਲ ਗੱਲ ਕੀਤੀ ਤੇ ਕੀ ਗੱਲ ਕੀਤੀ। ਉਸ ਤੋਂ ਬਾਅਦ ਇਹ ਕੁੜੀ ਫੋਨ ਕੱਟ ਦਿੰਦੀ ਹੈ ਤੇ ਸਾਹਿਲ ਨੂੰ ਦੇ ਦਿੰਦੀ ਹੈ। ਸਾਹਿਲ ਇਸ ਤੋਂ ਹੋਰ ਕੁਝ ਪੁੱਛਣਾ ਚਾਹੁੰਦਾ ਸੀ, ਪਰ ਇਹ ਕੁੜੀ ਕੁਝ ਵੀ ਨਹੀਂ ਦੱਸਦੀ। ਇਸ ਢਾਬੇ ਦੇ ਉੱਤੇ ਇੱਕ ਹੋਰ ਔਰਤ ਆਈ ਹੋਈ ਸੀ ਜੋ ਆਪਣੇ ਪਰਿਵਾਰ ਨਾਲ ਸੀ। ਉਸ ਨੇ ਵੀ ਇਸ ਕੁੜੀ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਇਹ ਰੋ ਰਹੀ ਸੀ ਤੇ ਇਸ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਤੈਨੂੰ ਕੀ ਪਰੇਸ਼ਾਨੀ ਹੈ, ਪਰ ਇਹ ਕੁਝ ਵੀ ਨਹੀਂ ਦੱਸ ਰਹੀ ਸੀ।
ਹੁਣ ਉਹ ਔਰਤ ਸਾਹਿਲ ਨੂੰ ਕਹਿੰਦੀ ਹੈ, ਢਾਬੇ ਦੇ ਮਾਲਕ ਨੂੰ, ਕਿ ਤੂੰ ਪੁਲਿਸ ਨੂੰ ਕਾਲ ਕਰ। ਕਈ ਵਾਰ ਮਾਮਲਾ ਐਦਾਂ ਦਾ ਹੁੰਦਾ ਜਿਸ ਵਿੱਚ ਪੁਲਿਸ ਨੂੰ ਇਨਵੋਲਵ ਕਰਨਾ ਜ਼ਰੂਰੀ ਹੁੰਦਾ ਹੈ। ਹੁਣ ਸਾਹਿਲ ਜਾਦਵ ਪੁਲਿਸ ਨੂੰ ਕਾਲ ਕਰਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆਉਣ ਤੋਂ ਬਾਅਦ ਇਸ ਕੁੜੀ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ, ਪਰ ਇਹ ਕੁੜੀ ਕੁਝ ਨਹੀਂ ਦੱਸਦੀ। ਉਸ ਤੋਂ ਬਾਅਦ ਇਸ ਕੁੜੀ ਨੂੰ ਪੁਲਿਸ ਆਪਣੇ ਨਾਲ ਲੈ ਜਾਂਦੀ ਹੈ ਤੇ ਮਹਿਲਾ ਚੌਂਕੀ ਦੇ ਵਿੱਚ ਇਸ ਨੂੰ ਰੱਖਿਆ ਜਾਂਦਾ ਹੈ ਤੇ ਹੁਣ ਇਸ ਤੋਂ ਫੇਰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਹ ਕੁੜੀ ਦੱਸਦੀ ਹੈ ਕਿ ਮੇਰਾ ਨਾਂ ਸੋਨਮ ਰਘੂਵੰਸ਼ੀ ਹੈ। ਇਹ ਨਾਂ ਸੁਣ ਕੇ ਪੁਲਿਸ ਨੂੰ ਇਦਾਂ ਲੱਗਦਾ ਕਿ ਇਹ ਨਾਂ ਤਾਂ ਸੁਣਿਆ ਸੁਣਿਆ ਲੱਗਦਾ ਹੈ ਤੇ ਜਦੋਂ ਇਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਕਿੱਥੋਂ ਦੀ ਰਹਿਣ ਵਾਲੀ ਹੈ, ਤਾਂ ਇਸ ਨੇ ਦੱਸਿਆ ਕਿ ਮੈਂ ਮੱਧ ਪ੍ਰਦੇਸ਼ ਦੇ ਇੰਦੌਰ ਦੀ ਰਹਿਣ ਵਾਲੀ ਹਾਂ। ਹੁਣ ਪੁਲਿਸ ਵਾਲਿਆਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਹ ਕੁੜੀ ਤਾਂ ਪੁਲਿਸ ਨੂੰ ਬਹੁਤ ਜ਼ਰੂਰੀ ਚਾਹੀਦੀ ਸੀ, ਕਿਉਂਕਿ ਇਸ ਦੇ ਪਤੀ ਦੀ ਤਕਰੀਬਨ 17 ਦਿਨ ਪਹਿਲਾਂ ਲਾਸ਼ ਮਿਲੀ ਸੀ ਮੇਘਾਲਿਆ ਦੇ ਸ਼ਿਲੌਂਗ ਦੇ ਵਿੱਚੋਂ। ਪੁਲਿਸ ਇਸ ਦੀ ਤਲਾਸ਼ ਕਰ ਰਹੀ ਸੀ, ਇਹ ਨਹੀਂ ਮਿਲ ਰਹੀ ਸੀ। ਇਸ ਦਾ ਪਤੀ ਜ਼ਰੂਰ ਮਿਲ ਜਾਂਦਾ, ਪਰ ਇਹ ਨਹੀਂ ਮਿਲਦੀ। ਹੁਣ ਪੁਲਿਸ ਨੇ ਜਦੋਂ ਇਹ ਗੱਲ ਸੁਣੀ ਕਿ ਇਹ ਕੁੜੀ ਤਾਂ ਸੋਨਮ ਰਘੂਵੰਸ਼ੀ ਆ, ਰਾਜਾ ਰਘੂਵੰਸ਼ੀ ਦੀ ਪਤਨੀ, ਜੋ ਕਿ ਸ਼ਿਲੌਂਗ ਦੇ ਵਿੱਚ ਘੁੰਮਣ ਆਏ ਸੀ, ਹਨੀਮੂਨ ਮਨਾਉਣ ਆਏ ਸੀ ਤੇ ਉਸ ਤੋਂ ਬਾਅਦ ਰਾਜਾ ਰਘੂਵੰਸ਼ੀ ਦੀ ਲਾਸ਼ ਮਿਲੀ ਸੀ, ਪਰ ਸੋਨਮ ਰਘੂਵੰਸ਼ੀ ਦਾ ਕੁਝ ਵੀ ਨਹੀਂ ਪਤਾ ਲੱਗਿਆ ਸੀ। ਪਰ ਹੁਣ 17 ਦਿਨਾਂ ਬਾਅਦ ਸੋਨਮ ਰਘੂਵੰਸ਼ੀ ਪੁਲਿਸ ਦੇ ਹੱਥ ਦੇ ਵਿੱਚ ਸੀ। ਹੁਣ ਇੱਥੋਂ ਦੀ ਪੁਲਿਸ, ਮੇਘਾਲਿਆ ਪੁਲਿਸ ਅਤੇ ਮੱਧ ਪ੍ਰਦੇਸ਼ ਦੀ ਇੰਦੌਰ ਦੀ ਪੁਲਿਸ ਨੂੰ ਸੂਚਿਤ ਕਰਦੀ ਹੈ ਕਿ ਜਿਸ ਕੁੜੀ ਦੀ ਤੁਸੀਂ ਤਲਾਸ਼ ਕਰ ਰਹੇ ਸੀ 17 ਦਿਨਾਂ ਤੋਂ, ਉਹ ਸਾਡੇ ਕੋਲ ਹੈ। ਪੁਲਿਸ ਨੇ ਸੋਨਮ ਰਘੂਵੰਸ਼ੀ ਤੋਂ ਇਹ ਵੀ ਪੁੱਛਿਆ ਕਿ ਤੂੰ ਕਿਸ ਨਾਲ ਗੱਲ ਕੀਤੀ, ਤਾਂ ਉਸ ਨੇ ਦੱਸਿਆ ਕਿ ਮੈਂ ਆਪਣੇ ਭਰਾ ਦੇ ਨਾਲ ਫੋਨ ਤੇ ਗੱਲ ਕੀਤੀ ਸੀ। ਇੱਕ ਗਾਈਡ ਨੇ ਦੱਸਿਆ ਕਿ 23 ਮਈ 2025 ਨੂੰ ਤਕਰੀਬਨ ਸਵੇਰ ਦੇ 10 ਵਜੇ, ਜਿਸ ਦਾ ਨਾਮ ਅਲਬਰਟ ਸੀ, ਉਸ ਨੇ ਦੱਸਿਆ ਕਿ ਸੋਨਮ ਰਘੂਵੰਸ਼ੀ ਅਤੇ ਰਾਜਾ ਰਘੂਵੰਸ਼ੀ ਇਹ ਤੇ ਇਸ ਦੇ ਨਾਲ ਤਿੰਨ ਬੰਦੇ ਹੋਰ ਸੀ, ਉਹ ਇਹ ਤਿੰਨੋਂ ਗੱਲਾਂ ਕਰ ਰਹੇ ਸੀ। ਤਾਂ ਅਲਬਰਟ ਨੇ ਇਹਨਾਂ ਨੂੰ ਕਿਹਾ ਕਿ ਮੈਂ ਗਾਈਡ ਹਾਂ, ਚਲੋ ਮੈਂ ਤੁਹਾਨੂੰ ਘੁਮਾ ਦਿੰਦਾ, ਪਰ ਇਹਨਾਂ ਨੇ ਕਿਹਾ ਕਿ ਸਾਨੂੰ ਤੇਰੀ ਜ਼ਰੂਰਤ ਨਹੀਂ। ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਗਾਈਡ ਨੂੰ ਲੈਤਾ ਅਤੇ ਉਸ ਦੇ ਨਾਲ ਘੁੰਮਣ ਲਈ ਤਿਆਰ ਹੋ ਗਏ ਤੇ ਉਸ ਤੋਂ ਬਾਅਦ ਉਸ ਨੇ ਦੱਸਿਆ ਕਿ ਪਤਾ ਨਹੀਂ ਇਹ ਕਿੱਧਰ ਚਲੇ ਗਏ। ਮੇਘਾਲਿਆ ਦੇ ਡੀਜੀਪੀ ਨੇ ਦੱਸਿਆ ਕਿ ਮੱਧ ਪ੍ਰਦੇਸ਼ ਦੇ ਇੰਦੌਰ ਵਿੱਚੋਂ ਤਿੰਨ ਬੰਦੇ ਤੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਇਸ ਕੇਸ ਦੇ ਵਿੱਚ ਇਨਵੋਲਵ ਹੈ ਤੇ ਇਹ ਵੀ ਸੁਣਨ ਵਿੱਚ ਆਇਆ ਕਿ ਇਸ ਕੁੜੀ ਨੇ ਹੀ ਇਹਨਾਂ ਨੂੰ ਹਾਇਰ ਕੀਤਾ ਸੀ ਤੇ ਉਸ ਤੋਂ ਬਾਅਦ ਜੋ ਰਾਜਾ ਰਘੂਵੰਸ਼ੀ ਆ ਉਸ ਦਾ ਕਤਲ ਕਰਵਾਇਆ। ਕਤਲ ਕਿਉਂ ਕਰਵਾਇਆ, ਇਸ ਬਾਰੇ ਅਜੇ ਕੁਝ ਵੀ ਨਹੀਂ ਪਤਾ। ਇਸ ਪਿੱਛੇ ਜੋ ਰਾਜ ਆ ਉਹ ਅਜੇ ਖੁੱਲ੍ਹ ਕੇ ਬਾਹਰ ਨਹੀਂ ਆਇਆ। ਅਸਲ ਵਿੱਚ ਸੋਨਮ ਅਤੇ ਰਾਜਾ ਦੋਨੋਂ ਇੱਕ ਦੂਜੇ ਨੂੰ ਜਾਣਦੇ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਵਾਲਿਆਂ ਦੀ ਸਹਿਮਤੀ ਦੇ ਨਾਲ 11 ਮਈ 2025 ਨੂੰ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਇਹਨਾਂ ਨੇ ਹਨੀਮੂਨ ਤੇ ਜਾਣ ਦਾ ਪਲਾਨ ਬਣਾਇਆ।
ਇਹਨਾਂ ਨੇ ਪਹਿਲਾਂ ਕਸ਼ਮੀਰ ਜਾਣਾ ਸੀ, ਪਰ ਕਸ਼ਮੀਰ ਦੇ ਵਿੱਚ ਹਾਲਾਤ ਠੀਕ ਨਹੀਂ ਸੀ, ਇਸ ਲਈ ਇਹਨਾਂ ਨੇ ਸੋਚਿਆ ਕਿ ਗੁਹਾਟੀ ਹੁੰਦੇ ਹੁੰਦੇ ਆਪਾਂ ਸ਼ਿਲੌਂਗ ਜਾਵਾਂਗੇ, ਉੱਥੇ ਹਨੀਮੂਨ ਮਨਾਵਾਂਗੇ। ਤੇ ਫਿਰ 20 ਮਈ 2025 ਤੋਂ 29 ਮਈ 2025, ਯਾਨੀ 9 ਦਿਨਾਂ ਦਾ ਟੂਰ ਬਣਾਇਆ ਜਾਂਦਾ ਹੈ। 23 ਮਈ 2025 ਨੂੰ ਸੋਨਮ ਰਘੂਵੰਸ਼ੀ ਦੇ ਨਾਲ ਉਸ ਦੀ ਸੱਸ ਉਮਾ ਦੇਵੀ ਦੀ ਗੱਲ ਹੁੰਦੀ ਹੈ ਤਕਰੀਬਨ ਦੁਪਹਿਰ ਦੇ 1:45 ਤੇ। ਤਾਂ ਸੋਨਮ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਇੱਥੇ ਨੈਟਵਰਕ ਨਹੀਂ ਆ ਰਿਹਾ, ਮੈਂ ਤੁਹਾਡੇ ਨਾਲ ਰੁਕ ਕੇ ਗੱਲ ਕਰਦੀ ਹਾਂ। ਉਸ ਤੋਂ ਬਾਅਦ ਸੋਨਮ ਦਾ ਜੋ ਫੋਨ ਹੁੰਦਾ ਉਹ ਬੰਦ ਆਉਣ ਲੱਗਦਾ ਤੇ ਪਰਿਵਾਰ ਦਾ ਸੋਨਮ ਅਤੇ ਰਾਜੇ ਦੇ ਨਾਲ ਸੰਪਰਕ ਟੁੱਟ ਜਾਂਦਾ ਹੈ। ਹੁਣ 24 ਮਈ ਦੀ ਵੀ ਵੇਟ ਕੀਤੀ ਜਾਂਦੀ ਹੈ, 24 ਮਈ ਨੂੰ ਵੀ ਇਹਨਾਂ ਨਾਲ ਕੋਈ ਸੰਪਰਕ ਨਹੀਂ ਹੁੰਦਾ। 25 ਮਈ ਆ ਜਾਂਦੀ ਹੈ। 25 ਮਈ ਨੂੰ ਰਾਜੇ ਦਾ ਭਰਾ ਅਤੇ ਸੋਨਮ ਦਾ ਭਰਾ ਦੋਨੋਂ ਇੱਥੇ ਆਉਂਦੇ ਨੇ ਤੇ ਇਹਨਾਂ ਦੀ ਤਲਾਸ਼ ਕਰਦੇ ਨੇ। ਪੁਲਿਸ ਨੇ ਵੀ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ, ਪਰ ਇਹ ਆਪਣੇ ਤੌਰ ਤੇ ਸੋਨਮ ਅਤੇ ਰਾਜੇ ਦੀ ਤਲਾਸ਼ ਕਰਦੇ ਨੇ, ਪਰ ਉਹ ਨਹੀਂ ਮਿਲਦਾ। ਫਿਰ ਯੂਟਿਊਬਰਾਂ ਦੀ ਮਦਦ ਲੈਤੀ ਜਾਂਦੀ ਹੈ, ਵੀਡੀਓ ਪਾਈਆਂ ਜਾਂਦੀਆਂ ਨੇ ਕਿ ਕਿਸੇ ਨੂੰ ਇਹਨਾਂ ਬਾਰੇ ਪਤਾ ਲੱਗੇ ਤਾਂ ਸਾਨੂੰ ਜ਼ਰੂਰ ਦੱਸਿਓ। ਹੁਣ 11 ਦਿਨ ਲੰਘ ਜਾਂਦੇ ਨੇ। 11 ਦਿਨਾਂ ਬਾਅਦ ਮੇਘਾਲਿਆ ਦੇ ਇੱਕ ਜ਼ਿਲ੍ਹਾ ਜਿਸ ਦੇ ਅਧੀਨ ਪੈਂਦਾ ਥਾਣਾ ਸੋਹਰਾ, ਇਸ ਦੇ ਅਧੀਨ ਪੈਂਦਾ ਇਲਾਕਾ ਕੋਇਸਾ ਡੋਂਗ, ਇਸ ਦੀ ਇੱਕ ਬਹੁਤ ਡੂੰਘੀ ਖੱਡ ਦੇ ਵਿੱਚ, ਤਕਰੀਬਨ 1000 ਫੁੱਟ ਡੂੰਘੀ ਖੱਡ ਦੇ ਵਿੱਚ Raja Raghuvanshi ਦੀ ਲਾਸ਼ ਮਿਲਦੀ ਹੈ। ਲਾਸ਼ ਦਾ ਬੜਾ ਬੁਰਾ ਹਾਲ ਸੀ, ਇਸ ਦੀਆਂ ਸਾਰੀਆਂ ਹੱਡੀਆਂ ਟੁੱਟੀਆਂ ਹੋਈਆਂ ਸੀ ਤੇ ਲਾਸ਼ ਦੇ ਕੋਲ ਇੱਕ ਨਾਰੀਅਲ ਕੱਟਣ ਵਾਲਾ ਦਾਤ ਵੀ ਮਿਲਦਾ ਹੈ। ਇਹ ਮਾਮਲਾ ਬੜਾ ਹਾਈਲਾਈਟ ਹੁੰਦਾ ਹੈ। Raja Raghuvanshi ਦੀ ਤਾਂ ਲਾਸ਼ ਮਿਲ ਗਈ ਸੀ, ਪਰ ਹੁਣ ਸਭ ਇਹ ਸੋਚ ਰਹੇ ਸੀ ਕਿ ਆਖਰ ਜੋ ਇਸ ਦੀ ਪਤਨੀ ਸੋਨਮ ਰਘੂਵੰਸੀ ਆ ਉਹ ਕਿੱਥੇ ਚਲੀ ਗਈ, ਉਸ ਨੂੰ ਕਿਸੇ ਨੇ ਮਾਰ ਦਿੱਤਾ ਜਾਂ ਉਸ ਨਾਲ ਕੀ ਹੋਇਆ, ਇਹ ਸਭ ਕੁਝ ਲੋਕ ਜਾਣਨਾ ਚਾਹੁੰਦੇ ਸੀ। ਪਰ ਜੋ ਸੋਨਮ ਸੀ ਉਸ ਦਾ ਕੁਝ ਪਤਾ ਨਹੀਂ ਲੱਗਿਆ। ਤਾਂ ਫਿਰ 8-9 ਜੂਨ 2025 ਦੇ ਤਕਰੀਬਨ 1 ਵਜੇ ਉੱਤਰ ਪ੍ਰਦੇਸ਼ ਦੇ ਗਾਜੀਪੁਰ ਦੇ ਅਧੀਨ ਪੈਂਦੇ ਇੱਕ ਢਾਬੇ ਦੇ ਕੋਲ ਸੋਨਮ ਮਿਲਦੀ ਹੈ ਤੇ ਫਿਰ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ। ਹੁਣ ਪੁਲਿਸ ਇਸ ਤੋਂ ਹੋਰ ਪੁੱਛਗਿੱਛ ਕਰ ਰਹੀ ਹੈ ਕਿ ਆਖਰ ਇਹ ਸਾਰਾ ਕੀ ਮਾਮਲਾ ਹੈ, ਜੇ ਸੋਨਮ ਨੇ ਆਪਣੇ ਪਤੀ ਦਾ ਕਤਲ ਕੀਤਾ ਤਾਂ ਕਿਉਂ ਕੀਤਾ, ਇਸ ਵਿੱਚ ਹੋਰ ਕੌਣ-ਕੌਣ ਇਨਵੋਲਵ ਨੇ। ਇਹ ਸਾਰੀ ਜੋ ਕਹਾਣੀ ਹੈ ਅਜੇ ਇੱਕ ਰਾਜ ਬਣੀ ਹੋਈ ਹੈ। ਜਲਦੀ ਹੀ ਇਸ ਉੱਤੋਂ ਪਰਦਾ ਉੱਠੇਗਾ ਤੇ ਫਿਰ ਪਤਾ ਲੱਗੇਗਾ ਕਿ ਆਖਰ Raja Raghuvanshi ਦੇ ਕਤਲ ਪਿੱਛੇ ਕੀ ਸੱਚਾਈ ਹੈ, ਕਿਉਂ ਉਸ ਦਾ ਕਤਲ ਕੀਤਾ, ਕਿਉਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਖੁਸ਼ਹਾਲ ਜੋੜੇ ਦਾ ਵਿਆਹ ਹੁੰਦਾ ਹੈ, ਉਹ 11 ਮਈ 2025 ਨੂੰ ਉਹਨਾਂ ਦਾ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਉਹ ਹਨੀਮੂਨ ਵਾਸਤੇ ਜਾਂਦੇ ਨੇ, ਪਰ ਹਨੀਮੂਨ ਜੋ ਪਤੀ ਹੁੰਦਾ ਹੈ ਉਸ ਦੇ ਲਈ ਕਾਲ ਬਣ ਕੇ ਆਉਂਦਾ ਹੈ ਤੇ ਉਸ ਦੀ ਬੜੀ ਬੁਰੀ ਤਰ੍ਹਾਂ ਹੱਤਿਆ ਕਰ ਦਿੱਤੀ ਜਾਂਦੀ ਹੈ। ਇਸ ਲਈ ਕਹਿੰਦੇ ਆ ਕਿ ਪਤਾ ਨਹੀਂ ਕਦੋਂ ਕਿਹੋ ਜਿਹੇ ਹਾਲਾਤ ਬਣ ਜਾਣ, ਜ਼ਿੰਦਗੀ ਤੁਹਾਨੂੰ ਕਿਸ ਮੋੜ ਤੇ ਲੈ ਆਵੇ, ਕਦੋਂ ਤੁਹਾਡੇ ਨਾਲ ਉਹ ਹੋ ਜਾਵੇ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੁੰਦੀ। ਸੋ ਇਸ ਘਟਨਾ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ